ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਜੁੜੇ ਹੋ ਜੀ ਅੱਜ doctor Harshinder Kaur Patiala YouTube channel ਵਿੱਚ। ਮੈਂ ਹਾਂ ਜੀ ਡਾਕਟਰ ਹਰਸ਼ਿੰਦਰ ਕੌਰ, ਚਾਈਲਡ ਸਪੈਸ਼ਲਿਸਟ, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ ਪੱਕਾ ਡਾਕਟਰ ਬਣਾ ਦੇਣਾ ਜੀ, ਤਾਂ ਕਿ ਤੁਹਾਨੂੰ ਕਿਸੇ ਹੋਰ ਕੋਲ ਜਾਣਾ ਹੀ ਨਾ ਪਏ। ਵੈਸੇ ਵੀ ਕਹਿੰਦੇ ਨੇ ਜੀ, ਜਦੋਂ ਤੁਸੀਂ ਹਸਪਤਾਲ ਜਾ ਕੇ ਬਲੱਡ ਪ੍ਰੈਸ਼ਰ ਚੈੱਕ ਕਰਾਉਣਾ ਹੋਏ ਨਾ, ਜਾਂ ਖੂਬਸੂਰਤ ਜਿਹੀ ਨਰਸ ਦਿਸ ਜਾਏ ਨਾ, ਬਲੱਡ ਪ੍ਰੈਸ਼ਰ ਵੀ, ਦਿਲ ਦੀ ਧੜਕਣ ਵੀ, ਬਸ ਕੁਝ ਵੀ ਪੁੱਛੋ ਨਾ ਜੀ, ਬੇਕਾਬੂ ਹੋ ਜਾਂਦੀ ਜੇ। ਸੋ ਅੱਜ ਅਸੀਂ ਦੱਸਣ ਲੱਗੇ ਹਾਂ ਜੀ ਘਰ ਦੇ ਵਿੱਚ ਹੀ ਤੁਸੀਂ ਕਿਵੇਂ ਆਪਣਾ ਬਲੱਡ ਪ੍ਰੈਸ਼ਰ ਦੇਖਣਾ, ਪਰ ਉਸ ਤੋਂ ਪਹਿਲਾਂ ਕੀ ਕੁਝ ਪ੍ਰੀਕਾਸ਼ਨਸ ਲੈਣ ਦੀ ਲੋੜ ਹੈ ਇਹ ਵੀ ਦੱਸਾਂਗੇ, ਤੇ ਫਿਰ ਇਹ ਵੀ ਦੱਸਾਂਗੇ ਜੀ ਕਿ ਬਲੱਡ ਪ੍ਰੈਸ਼ਰ ਜਦੋਂ ਨਾਪਣਾ ਕਿੰਨਾ ਉੱਚੇ ਕੂਹਣੀ ਤੋਂ ਰੱਖਣਾ ਤੁਸੀਂ ਤੇ ਕਿਸ ਤਰੀਕੇ ਨਾਪਣਾ। ਬਹੁਤ ਸੌਖਾ ਤਰੀਕਾ ਜੇ, ਜੇ ਜਿੱਥੇ ਵੀ ਅੜਚਨ ਲੱਗੇ ਤੁਸੀਂ ਵੀਡੀਓ ਰਿਵਾਈਂਡ ਕਰਕੇ ਫਿਰ ਦੇਖ ਸਕਦੇ ਹੋ। ਬਹੁਤ ਸੌਖਾ ਢੰਗ ਜੇ ਜੀ, ਅੱਜ ਤੁਹਾਡੀ ਸਾਰੀ ਟੈਨਸ਼ਨ ਚਿੰਤਾ ਅਸੀਂ ਦੂਰ ਕਰਵਾ ਦੇਣੀ ਜੇ। ਆ ਜੇ ਸਿੰਪਲ ਜਿਹਾ ਆਪਰੇਟਸ ਆਟੋਮੈਟਿਕ, ਜਿਹੜਾ ਸਿਰਫ ਇਹਦੇ ਚ ਤੁਸੀਂ ਦੇਖਦੇ ਹੋ ਕਿ ਕੱਲਾ ਅਸੀਂ ਔਨ ਵਾਲਾ ਸਵਿਚ ਹੀ ਵਿੱਚ ਦੱਬਣਾ ਜੇ, ਸੈਂਟਰ ਵਾਲਾ। ਇਹ ਜੇ ਨਾਲ ਕਫ, ਇਹਦੇ ਨਾਲ ਜੀ ਇਹ ਟਿਊਬਿੰਗ ਹੈ ਜਿਹੜੀ ਤੁਸੀਂ ਅੰਦਰਲੇ ਪਾਸੇ ਰੱਖਣੀ ਜੇ ਤੇ ਹੇਠਲੇ ਪਾਸੇ। ਲਓ ਜੀ ਡਾਕਟਰ ਗੁਰਪਾਲ, ਤੁਹਾਡੇ ਹਵਾਲੇ, ਇਹਨੂੰ ਕਰੋ ਜੀ, ਦੱਸੋ ਥੋੜਾ ਜਿਹਾ ਕਿਸ ਤਰ੍ਹਾਂ ਇਹਨੂੰ ਨਾਪਣਾ ਜੇ।
ਤਾਂ ਸਭ ਤੋਂ ਪਹਿਲਾਂ ਜੀ ਬੀਪੀ ਰਿਕਾਰਡ ਦੇਖੋ ਜੀ, ਹਰ ਕਿਸੇ ਨੂੰ ਇਹ ਅਸੀਂ ਕਿਉਂ ਕਿਹਾ ਹੋਮ ਬੀਪੀ ਰਿਕਾਰਡਿੰਗ ਇਹਨੂੰ ਕਹਿੰਦੇ ਆ। ਸੋ ਜਿਵੇਂ ਡਾਕਟਰ ਕਰਦੇ ਨੇ, ਉਹ ਪਹਿਲਾਂ ਕਫ ਬੰਨ੍ਹ ਕੇ ਸਟੈਥੋ ਯੂਜ਼ ਕਰਦੇ ਨੇ, ਇਹ ਉਹਨਾਂ ਦਾ ਕੰਮ ਆ, ਅਸੀਂ ਜਦ ਪੇਸ਼ੈਂਟਸ ਦਾ ਕਰਦੇ ਆ। So this is home B P automatic recording. ਇਹ ਹੁਣ ਵੈਲੀਡੇਸ਼ਨ ਹੈ ਕਿ ਘਰ ਦੇ ਵਿੱਚ ਜੇ ਬੀਪੀ ਰਿਕਾਰਡ ਕਰੋਗੇ, ਉਹਦਾ ਤੁਹਾਡੀ ਹੈਲਥ ਦਾ ਜ਼ਿਆਦਾ ਐਕੂਰੇਟ ਹੈ, ਕਿਉਂਕਿ ਬੀਪੀ ਜਿਹੜਾ ਹਸਪਤਾਲ 'ਚ, ਜਿਵੇਂ ਹਰਸ਼ਿੰਦਰ ਨੇ ਕਿਹਾ ਕਿ ਥੋੜਾ ਜਿਹਾ ਵੱਧ ਜਾਂਦਾ, ਇਹਨੂੰ ਵਾਈਟ ਕਾਲਰ ਹਾਈਪਰਟੈਂਸ਼ਨ ਕਿਹਾ ਜਾਂਦਾ। ਸੋ ਘਰ ਦੇ ਵਿੱਚ ਬੀਪੀ ਰਿਕਾਰਡ ਕਰੋ, ਇਹ ਜ਼ਿਆਦਾ ਐਕੂਰੇਟ ਹੁੰਦਾ। ਤੇ ਕਰਨਾ ਕਿਵੇਂ ਹੈ ਰਿਕਾਰਡ, ਇਹ ਆਟੋਮੈਟਿਕ ਹੈ ਜੀ। ਸਿੰਪਲ ਜਿਹੀ ਗੱਲ ਡਾਕਟਰ ਹਰਸ਼ਿੰਦਰ ਮੇਰਾ ਕਰਕੇ ਦੱਸਣਗੇ।
ਦੇਖੋ ਜੀ, ਅਸੀਂ ਇਹ ਤਾਂ ਇਸ ਲੈਵਲ ਤੇ ਰੱਖਿਆ ਕਿ ਡਾਕਟਰ ਸਾਹਿਬ ਦੇ ਦਿਲ ਦੇ ਲੈਵਲ ਦੇ ਉੱਪਰ ਹੀ ਇਹ ਵੀ
ਇਹ ਬਾਂਹ ਜਿਹੜੀ ਹੈ ਜੀ ਲੈਵਲ ਤੇ ਹੋਏ, ਤੇ ਕਫ ਜਿਹੜਾ ਹੈ ਤੁਸੀਂ ਪ੍ਰੋਪਰ ਸਾਈਜ਼ ਦਾ ਅਡਲਟ ਕਫ।
ਜਿਹੜਾ ਜੀ ਆਹ ਹਿੱਸਾ ਹੈ, ਆ ਉੱਪਰਲਾ ਬਾਂਹ ਦਾ ਹਿੱਸਾ ਆ, ਜਿਵੇਂ ਇਹਦੇ ਦੱਸੋ ਡਾਕਟਰ ਸਾਹਿਬ ਜੀ ਕਿੰਨਾ ਆਣਾ ਚਾਹੀਦਾ?
ਦੋ ਤਿਹਾਈ ਹਿੱਸਾ ਬਾਂਹ ਦਾ ਕਵਰ ਹੋਣਾ ਚਾਹੀਦਾ।
ਸੋ ਇਹ ਕਫ ਦਾ ਸਾਈਜ਼ ਹੁੰਦਾ ਜੀ ਬੱਚਿਆਂ 'ਚ ਵੱਖ, ਵੱਡਿਆਂ 'ਚ ਵੱਖ। ਜੇ ਇੰਨੀ ਕੁ ਪਾਵਾਂਗੇ ਨਾ ਬੱਚੇ 'ਚ, ਸੱਚ ਜਾਣਿਓ ਪੂਰੀ ਬਾਂਹ ਆ ਜਾਣੀ ਹੈ। ਸੋ ਦੋ ਤਿਹਾਈ ਇਸ ਥਾਂ ਦੇ ਉੱਪਰਲੀ ਤੁਹਾਡੇ ਬਾਂਹ ਦਾ ਹਿੱਸਾ ਇਹਦੇ ਵਿੱਚ ਆਣਾ ਚਾਹੀਦਾ, ਤੇ ਤੁਹਾਡੀ ਇਹ ਕੂਹਣੀ ਦੇ ਇਸ ਐਂਗਲ ਤੋਂ ਇੱਕ ਇੰਚ ਉੱਪਰ, ਯਾਨੀ ਇਸ ਤਰ੍ਹਾਂ ਕੂਹਣੀ ਤੋਂ ਇੱਕ ਇੰਚ ਉੱਪਰ ਰੱਖ ਕੇ ਅੰਦਰਲੇ ਪਾਸੇ ਇਹ ਟਿਊਬ ਰੱਖ ਕੇ ਜੀ, ਇਹ ਮੈਂ ਇਸ ਨੂੰ ਇੰਨਾ ਕੁ ਟਾਈਟ ਰੱਖ ਰਹੀ ਹਾਂ ਕਿ ਇਹਦੇ ਵਿੱਚ ਇੱਕ ਉਂਗਲ ਚਲੀ ਜਾਣੀ ਚਾਹੀਦੀ ਹੈ, ਯਾਨੀ ਕਫ ਦੇ ਵਿੱਚ ਉੱਪਰਲੇ ਪਾਸਿਓਂ ਇੱਕ ਉਂਗਲ ਚਲੀ ਜਾਣੀ ਚਾਹੀਦੀ ਹੈ। ਉਹਨਾਂ ਇਸ ਤੋਂ ਵੱਧ ਟਾਈਟ ਨਾ ਕਰਿਓ।
ਸੋ ਇਹ ਜਦੋਂ ਅਸੀਂ ਕਰਾਂਗੇ, ਲਗਾ ਦਿੱਤਾ, ਹੁਣ ਸਿਰਫ ਜੀ ਆ ਸੈਂਟਰ ਵਾਲਾ ਇੱਕ ਸਵਿਚ ਦੱਬਣਾ ਜੀ। ਇੱਕ ਖਾਸ ਧਿਆਨ ਡਾਕਟਰ ਸਾਹਿਬ ਜੀ, ਇਸ ਤੋਂ ਪਹਿਲਾਂ ਕੀ ਧਿਆਨ ਲੈਣਾ ਬਲੱਡ ਪ੍ਰੈਸ਼ਰ ਲੈਣ ਤੋਂ?
ਬਿਲਕੁਲ, ਇਸ ਤੋਂ ਪਹਿਲਾਂ ਪ੍ਰੀਕਾਸ਼ਨ ਜ਼ਰੂਰ ਜੀ ਕਿ ਅੱਧਾ ਘੰਟਾ ਤੁਸੀਂ ਨਾ ਤਾਂ ਕੋਈ ਖਾਣਾ ਖਾਇਆ ਹੋਏ, ਚਾਹ, ਕੌਫੀ ਤੇ ਸਮੋਕਿੰਗ ਨਾ ਕੀਤੀ ਹੋਏ ਜਿਹੜੇ ਸਮੋਕ ਕਰਦੇ ਨੇ। ਦੂਸਰੀ ਗੱਲ ਕਿ ਤੁਸੀਂ ਕੁਰਸੀ ਤੇ ਬਹਿਣਾ, ਸਪੋਰਟਡ ਪਿੱਠ ਜਿਹੜੀ ਹੈ ਪਿੱਛੇ ਸਪੋਰਟ ਹੋਏਗੀ, ਲੱਤਾਂ ਬਿਲਕੁਲ ਸਿੱਧੀਆਂ ਹੋਣਗੀਆਂ, ਇੱਕ ਦੂਜੇ ਨਾਲ ਕ੍ਰਾਸ ਨਹੀਂ ਕਰੋਗੇ।
ਸੋ ਇੰਜ ਨਹੀਂ ਰੱਖਣੀਆਂ ਲੱਤਾਂ।
ਤੇ ਉਹ ਪੈਰ ਨੇ ਜਿਹੜੇ ਬਿਲਕੁਲ ਫਲੈਟ ਗਰਾਊਂਡ ਤੇ ਹੋਣਗੇ।
ਸੋ ਪੈਰ ਇੰਜ ਚੁੱਕ ਕੇ ਨਹੀਂ, ਬਿਲਕੁਲ ਸਿੱਧੇ ਪੈਰ ਜ਼ਮੀਨ ਤੇ ਹੋਣੇ ਚਾਹੀਦੇ ਨੇ।
ਇਹ ਸੋ ਇਹ ਪ੍ਰੀਕਾਸ਼ਨਸ ਤੋਂ ਬਾਅਦ ਗੱਲਾਂ ਨਹੀਂ ਕਰਨੀਆਂ, ਬਿਲਕੁਲ ਚੁੱਪ ਕਰਕੇ ਰਿਕਾਰਡ ਕਰਨਾ ਹੈ। ਆਪ ਵੀ ਕਰ ਸਕਦੇ ਹੋ, ਸਿਰਫ ਇੱਕ ਸੈਂਟਰ ਦਾ ਬਟਨ ਦਬਾਣਾ ਤੁਸੀਂ ਦਬਾਓ।
ਸੋ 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 ਜੀ ਹੁਣ ਤੁਸੀਂ ਹੋਵੋ ਜੀ ਚੁੱਪ, ਹੁਣ ਮੇਰੀ ਵਾਰੀ ਆ ਗਈ ਜੇ। ਸੋ ਜਦੋਂ ਵੀ ਬਲੱਡ ਪ੍ਰੈਸ਼ਰ ਲੈਣਾ ਜੀ, ਬਿਲਕੁਲ ਨਾ ਲੜਾਈ ਬਿਲਕੁਲ ਨਹੀਂ ਕਰਨੀ ਚਾਹੀਦੀ ਘਰ ਦੇ ਵਿੱਚ। ਸੋ ਸੈਂਟਰ ਵਾਲਾ ਥਾਂ ਹੁਣ ਆਪਾਂ ਡਾਕਟਰ ਸਾਹਿਬ ਨੂੰ ਕਰਾਉਂਦੇ ਆ ਜੀ ਚੁੱਪ। ਸੈਂਟਰ ਵਾਲਾ ਥਾਂ ਜੀ ਮੈਂ ਦੱਬਿਆ ਜੇ, ਆਵਾਜ਼ ਤੁਸੀਂ ਸੁਣ ਲਈ ਹੋਣੀ ਹੈ, ਔਨ ਹੋ ਗਿਆ। ਹੁਣ ਇਹ ਆਟੋਮੈਟਿਕ ਰਿਕਾਰਡ ਕਰ ਰਿਹਾ ਜੇ। ਸੋ ਜਦੋਂ ਰਿਕਾਰਡਿੰਗ ਚੱਲ ਰਹੀ ਜੇ, ਕੋਈ ਲੜਾਈ ਨਹੀਂ, ਕੋਈ ਗੁੱਸਾ ਨਹੀਂ, ਆਰਾਮ ਨਾਲ ਚੁੱਪ ਕਰਕੇ ਬੈਠਣਾ ਹੀ ਪੈਣਾ ਜੇ। ਸੋ ਉਹ ਸਮਾਂ ਜੇ ਜਦੋਂ ਇਹ ਆਪਣੇ ਆਪ ਤੁਹਾਡਾ ਰਿਕਾਰਡ ਕਰੇਗਾ, ਉੱਪਰਲਾ ਜਿਹੜਾ ਆਏਗਾ ਸਿਸਟੋਲਿਕ, ਹੇਠਲਾ ਆਏਗਾ ਡਾਇਸਟੋਲਿਕ। ਸੋ ਉਹ ਅਸੀਂ ਦੇਖਦੇ ਹਾਂ ਖਤਰਨਾਕ, ਭਾਵੇਂ ਮੈਂ ਦੱਸ ਦਿਆਂ ਜੀ ਹੇਠਲਾ ਡਾਇਸਟੋਲਿਕ ਵਧਿਆ ਹੋਇਆ ਜ਼ਿਆਦਾ ਖਤਰਨਾਕ ਹੁੰਦਾ। ਹੁਣੇ ਡਾਕਟਰ ਸਾਹਿਬ ਦੱਸਦੇ ਨੇ ਜੀ, ਆਪਾਂ ਇਹਨਾਂ ਦੀ ਫਾਈਨਲ ਰਿਕਾਰਡਿੰਗ ਦੇਖ ਲਈਏ ਜੀ। ਇਹ ਆਪੇ ਹੀ ਟੂ ਟੂ ਕਰਕੇ ਦੱਸੇਗਾ ਤੁਹਾਨੂੰ ਕਿ ਇੰਨੀ ਆ ਚੁੱਕੀ ਜੇ। ਇੰਨਾ ਖਿਆਲ ਰੱਖਿਓ ਕਿ ਦੋਨਾਂ ਬਾਹਾਂ ਦਾ ਲੈ ਲੈਣਾ ਚਾਹੀਦਾ। ਸੋ ਜਿਸ ਪਾਸੇ ਵੱਧ ਹੋਵੇ ਉਸੇ ਨੂੰ ਨਾਰਮਲ ਗਿਣਨਾ। ਸੋ ਇਹ ਨਹੀਂ ਵੀ ਘੱਟ ਵਾਲੇ ਨੂੰ ਦੇਖ ਕੇ ਖੁਸ਼ ਹੋ ਜਾਣਾ, ਠੀਕ ਹੈ ਜੀ ਹੋ ਗਿਆ। ਸੋ ਜਿਸ ਪਾਸੇ ਵੱਧ ਹੈ ਉਹਨੂੰ ਗਿਣਨਾ, ਪਰ ਦੋਨੋਂ ਪਾਸੇ ਕਰ ਲੈਣਾ ਚਾਹੀਦਾ। ਤੇ ਇਹ ਕਈ ਸਰੋਤਿਆਂ ਨੇ ਸਾਨੂੰ ਪੁੱਛਿਆ ਵੀ ਸਾਡਾ ਇੱਕ ਪਾਸੇ ਵੱਧ ਆਂਦਾ, ਇੱਕ ਪਾਸੇ ਘੱਟ ਆਂਦਾ। ਲਓ ਜੀ ਰੀਡਿੰਗ ਆ ਗਈ ਜੇ, ਵਾਹ ਜੀ ਵਾਹ ਡਾਕਟਰ ਸਾਹਿਬ, ਤੁਹਾਨੂੰ ਤਾਂ ਕੋਈ ਦਵਾਈ ਦੀ ਲੋੜ ਨਹੀਂ ਜੀ, ਇੱਕ ਸੌ ਵੀਹ ਬਟਾ ਅੱਸੀ ਆਇਆ ਜੇ। ਸੋ ਇਹ ਨਾਰਮਲ ਜੋ ਇਸ ਵੇਲੇ ਅਸੀਂ ਦੇਖ ਰਹੇ ਹਾਂ।
ਤੇ ਲਓ ਜੀ, ਹੁਣ ਇਹ ਆ ਗਿਆ ਜੀ ਬੀਪੀ ਨਾਰਮਲ। ਇਸ ਪਾਸੇ ਤੁਸੀਂ ਆਪਣਾ ਕਫ ਡਿਸਕਨੈਕਟ ਕਰ ਸਕਦੇ ਹੋ ਤੇ ਖੋਲਣ ਤੋਂ ਬਾਅਦ ਇਹਨੂੰ ਹੁਣ ਆਪਾਂ ਦੂਸਰੇ ਪਾਸੇ ਵੀ ਉਸੇ ਤਰੀਕੇ ਚੈੱਕ ਕਰਾਂਗੇ ਤੇ ਜਿਹੜਾ ਹਾਇਰ ਹੋਏਗਾ, ਪੰਜ ਤੋਂ ਦਸ ਦਾ ਫਰਕ ਹੋ ਸਕਦਾ, ਉਸ ਨੂੰ ਨਾਰਮਲ ਮੰਨਿਆ ਜਾਏਗਾ। ਇਹਦੇ ਵਿੱਚ ਜਿਹੜੀਆਂ ਇੰਪੋਰਟੈਂਟ ਗੱਲਾਂ ਉਹ ਪਹਿਲਾਂ ਜ਼ਰੂਰ ਖਿਆਲ ਕਰੋ ਕਿ ਪਿਸ਼ਾਬ ਕੀਤਾ ਹੋਏ, ਬਲੈਡਰ ਐਮਟੀ ਹੋਏ, ਤੁਸੀਂ ਕੁਝ ਖਾਇਆ ਪੀਆ ਨਾ ਹੋਏ, ਦੋ ਮਿੰਟ ਕੁਰਸੀ ਦੇ ਵਿੱਚ ਰਿਲੈਕਸ ਕਰੋ ਤੇ ਫਿਰ ਉਸ ਤੋਂ ਬਾਅਦ ਬੀਪੀ ਆਪਣਾ ਜਿਹੜਾ ਰਿਕਾਰਡ ਕਰੋ ਤੇ ਇਹਨੂੰ ਹੋਮ ਬੀਪੀ ਰਿਕਾਰਡਿੰਗ। ਹਰ ਕਿਸੇ ਨੂੰ ਜਿਹੜਾ ਅਠਾਰਾਂ ਸਾਲ ਤੋਂ ਉੱਪਰ ਹੈ, ਐਟਲੀਸਟ ਦੋ ਸਾਲ ਜਾਂ ਸਾਲ ਦੇ ਵਿੱਚ ਇੱਕ ਵਾਰੀ ਆਪਣਾ ਬੀਪੀ ਜ਼ਰੂਰ ਰਿਕਾਰਡ ਕਰਨਾ ਚਾਹੀਦਾ, ਕਿਉਂਕਿ ਜਿਹੜਾ ਬਲੱਡ ਪ੍ਰੈਸ਼ਰ ਦਾ ਰੋਗ ਹੈ ਜਾਂ ਹਾਈਪਰਟੈਂਸ਼ਨ, ਇਹ ਇੱਕ ਸਾਇਲੈਂਟ ਕਿਲਰ ਹੈ। ਇਹਦੇ ਕੋਈ ਸਿੰਪਟਮ ਨਹੀਂ ਹੁੰਦੇ, ਨਾ ਸਿਰ ਦਰਦ ਹੁੰਦਾ, ਨਾ ਸਾਹ ਚੜਦਾ, ਅਨਲੈਸ ਕਿ ਹੇਠਲਾ ਬਲੱਡ ਪ੍ਰੈਸ਼ਰ ਇੱਕ ਸੌ ਵੀਹ ਹੋਏ। ਦੋ ਸੌ ਬਟਾ ਇੱਕ ਸੌ ਵੀਹ ਵਾਲਾ ਵੀ ਜਿਹੜਾ ਮਰੀਜ਼ ਹੁੰਦਾ ਸਾਡੇ ਕੋਲ ਓਪੀਡੀ ਦੇ ਵਿੱਚ ਵਾਕਿੰਗ ਆਉਂਦਾ ਤੇ ਕਦੇ ਕਦੇ ਹੀ ਉਹਦੀ ਨਾੜ ਫਟ ਜਾਂਦੀ ਹੈ ਤੇ ਉਹ ਬਹੁਤ ਸੀਰੀਅਸ ਹੋ ਜਾਂਦਾ। ਸੋ ਇਹ ਸਾਇਲੈਂਟ ਕਿਲਰ ਹੈ। ਇਸ ਕਰਕੇ ਅਠਾਰਾਂ ਸਾਲ ਤੋਂ ਬਾਅਦ ਹਰ ਕਿਸੇ ਨੂੰ ਰਿਕਾਰਡ ਕਰੋ। ਜਿਨ੍ਹਾਂ ਦੇ ਬਲੱਡ ਪ੍ਰੈਸ਼ਰ ਹੈ, ਜੋ ਬੀਪੀ ਦੀ ਦਵਾਈਆਂ ਖਾ ਰਹੇ ਨੇ, ਉਹਨਾਂ ਨੂੰ ਵੀ ਘਰੇ ਆਪਣਾ ਬੀਪੀ ਰਿਕਾਰਡ ਕਰਨਾ ਚਾਹੀਦਾ ਹੈ। ਤੇ ਡੈਫੀਨੇਸ਼ਨ ਬਲੱਡ ਪ੍ਰੈਸ਼ਰ ਦੀ ਬਿਲਕੁਲ ਸਿੰਪਲ ਹੈ ਜੀ, ਇੱਕ ਸੌ ਚਾਲੀ ਬਟੇ ਨੱਬੇ ਤੋਂ ਨੀਚੇ ਸਭ ਠੀਕ ਹੈ, ਇੱਕ ਸੌ ਚਾਲੀ ਬਟੇ ਨੱਬੇ ਤੋਂ ਉੱਪਰ ਬਲੱਡ ਪ੍ਰੈਸ਼ਰ ਹੈ, ਜਿਹਨੂੰ ਲਾਈਫਸਟਾਈਲ, weight control, alcohol ਛੱਡਣਾ, ਫੂਡ ਦੇ ਵਿੱਚ ਨਮਕ ਘਟਾਉਣਾ ਤੇ ਦਵਾਈਆਂ। ਸੋ ਲਾਈਫਸਟਾਈਲ ਪਲੱਸ ਮੈਡੀਸਨਸ।
ਸੋ ਜੀ ਲਾਈਫ ਸਟਾਈਲ ਚੇਂਜ ਵਿੱਚ ਜੀ ਖੁਸ਼ ਰਹੋ, ਬਹੁਤ ਤਗੜੇ ਤੁਸੀਂ, ਚਿੰਤਾ ਛੱਡੋ। ਸਿਰਫ ਸਾਡੇ ਸਿਰ ਦੇ ਉੱਤੇ ਧਰਤੀ ਨਹੀਂ ਟਿਕੀ ਹੋਈ। ਅਸੀਂ ਜੇ ਬੈਠੇ ਆ ਫਿਰ ਵੀ ਲੋਕਾਂ ਨੇ ਬੋਲਣਾ, ਮਰ ਖੱਪ ਜਾਵਾਂਗੇ ਫਿਰ ਵੀ ਬੋਲਣਾ। ਛੱਡੋ ਪਰਾਂ ਨਾ, ਆਪਣੀ ਜ਼ਿੰਦਗੀ ਅਸੀਂ ਤਾਂ ਆਪਣੀ ਮਰਜ਼ੀ ਨਾਲ ਜੀ ਸਕਦੇ ਹਾਂ। ਸੋ ਜਿਸ ਦਿਨ ਇਹ ਟੈਨਸ਼ਨ ਛੱਡ ਦਿੱਤੀ, ਭਈ ਅਸੀਂ ਆਪਣਾ ਭਾਰ ਸੁੱਟਿਆ ਉਸ ਰੱਬ ਤੇ, ਆਪੇ ਦੇਖੇਗਾ। ਸੋ ਉਸ ਦਿਨ ਤੁਸੀਂ ਦੇਖੋਗੇ ਕਿ ਬਲੱਡ ਪ੍ਰੈਸ਼ਰ ਠੀਕ ਹੋਣਾ ਸ਼ੁਰੂ ਹੋ ਗਿਆ। ਕਸਰਤ ਜ਼ਰੂਰ ਕਰਦੇ ਰਿਹਾ ਕਰੋ ਜੀ। ਨਾਲ ਜਿਵੇਂ ਦੱਸ ਦਿੱਤਾ ਸੰਤੁਲਿਤ ਖੁਰਾਕ, ਉਸ ਬਾਰੇ ਅਸੀਂ ਆਲਰੇਡੀ ਵੀਡੀਓ ਚਾੜੀ ਹੋਈ ਹੈ। ਹੁਣ ਅੱਜ ਦੀ ਵੀਡੀਓ ਤੋਂ ਬਾਅਦ ਜ਼ਰੂਰ ਦੱਸਿਓ ਜੀ ਕਿੰਨਿਆਂ ਜਣਿਆਂ ਨੇ ਆਪਣਾ ਬਲੱਡ ਪ੍ਰੈਸ਼ਰ ਆਪ ਨਾਪਿਆ, ਕਿੰਨਾ ਆਇਆ। ਦੇਖਦੇ ਹਾਂ ਜੀ ਮੈਸੇजेस ਦੇ ਵਿੱਚ ਕਿਸ ਨੇ ਬਾਜ਼ੀ ਮਾਰੀ ਅੱਜ। ਠੀਕ ਹੈ ਜੀ?
ਬਿਲਕੁਲ।
ਸੋ ਜੇ ਕੋਈ ਬਿਲਕੁਲ ਜੀ।
ਲੈਣੇ ਇਜਾਜ਼ਤ।
ਸੋ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਸਾਨੂੰ ਸੁਣਨ ਵਾਲੇ ਨੇ, ਇਸ ਬਲੱਡ ਪ੍ਰੈਸ਼ਰ ਨੂੰ ਜਦੋਂ ਤੁਸੀਂ ਆਪਣਾ ਨਾਪੋਗੇ, ਬਿਲਕੁਲ ਤਸੱਲੀ ਨਾਲ ਹੱਸਦੇ ਖੇਡਦੇ ਖੁਸ਼ਨੁਮਾ ਮਾਹੌਲ ਵਿੱਚ ਨਾਪਿਓ, ਬਿਲਕੁਲ ਨਾਰਮਲ ਆਏਗਾ। ਜ਼ਰੂਰ ਸਾਂਝੀ ਕਰਿਓ ਜੀ ਆਪਣੀ ਆਪਣੀ ਰੀਡਿੰਗ ਕਿੰਨੀ ਆਈ, ਸਾਨੂੰ ਖੁਸ਼ੀ ਹੋਏਗੀ ਤੇ ਸਗੋਂ ਹੋਰਨਾਂ ਨੂੰ ਵੀ ਸਿਖਾ ਦਿਓ, ਦੱਸ ਦਿਓ ਅਸੀਂ ਡਾਕਟਰੀ ਸਿੱਖ ਲਈ। ਠੀਕ ਹੈ ਜੀ?
ਬਿਲਕੁਲ।
ਸੋ ਲੈਂਦੇ ਆ ਜੀ ਅਲਵਿਦਾ। ਇੱਕ ਹੋਰ ਇਸੇ ਤਰ੍ਹਾਂ ਦੀ ਛੋਟੀ ਜਿਹੀ ਵੀਡੀਓ ਨਾਲ ਤੁਹਾਨੂੰ ਹੁਣ ਨਵੀਂ ਚੀਜ਼ ਵੀ ਲਵਾਂਗੇ, ਸਿਖਾਣੀ ਸ਼ੁਰੂ ਕਰਾਂਗੇ।
ਬਿਲਕੁਲ।